ਹੈਲੋ ਸਟੂਡੈਂਟਸ, ਅੱਜ ਆਪਾਂ ਪੋਇਟਰੀ ਦਾ ਨੈਕਸਟ ਚੈਪਟਰ ਕਰਨਾ ਆ। ਅੱਜ ਆਖਾਂ ਵਾਰਿਸ ਸ਼ਾਹ ਨੂੰ, ਉਹਦੀ ਬੈਕ ਐਕਸਰਸਾਈਜ਼ ਸੋਲਵ ਕਰਾਂਗੇ। ਪੋਇਟਰੀ ਜਿਹੜੀ ਹੈ ਆਲਰੇਡੀ ਮੈਂ ਤੁਹਾਨੂੰ ਕਰਵਾਇਆ ਹੋਇਆ ਸਾਰੇ ਸਰਲ ਅਰਥ, ਔਰ ਅੱਜ ਜਿਹੜੇ ਆ ਇਹਦੇ ਆਪਾਂ ਕੁਐਸਚਨ ਆਨਸਰਸ ਜਿਹੜੇ ਆ ਬੇਟੇ ਉਹ ਸੋਲਵ ਕਰਾਂਗੇ। In my book page number ਹੈ ਇੱਕ ਸੌ ਛੱਬੀ, ਔਰ ਇਹ ਤੁਹਾਡਾ ਜਿਹੜਾ ਹੈ ਉਹ ਹੈ ਰਾਜੇ ਅਭਿਆਸ, ਠੀਕ ਹੈ। ਅਭਿਆਸ ਸ਼ੋ ਹੋ ਰਿਹਾ ਪੇਜ ਨੰਬਰ ਇੱਕ ਸੌ ਛੱਬੀ ਦੇ ਉੱਪਰ, ਔਰ ਇਹਦੇ ਵਿੱਚ ਫਰਸਟ ਜਿਹੜੇ ਦੋ ਕੁਐਸਚਨਸ ਹੈ ਉਹਦੇ ਆਨਸਰ ਆਲਰੇਡੀ ਉਹਨਾਂ ਨੇ ਲਿਖੇ ਹੀ ਹੋਏ ਆ, ਠੀਕ ਹੈ। So we will start. Third question ਹੈ, ਪੰਜਾਬ ਦੀਆਂ ਧੀਆਂ ਅੱਜ ਕਿਉਂ ਰੋ ਰਹੀਆਂ ਹਨ? ਠੀਕ ਹੈ। ਸੋ ਤੁਹਾਨੂੰ ਮੈਂ ਪੋਇਮ ਦੇ ਵਿੱਚ ਸਮਝਾਇਆ ਸੀ ਕਿ ਇਹਦੇ ਵਿੱਚ ਜਿਹੜਾ ਹੈ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਜੋ ਜਬਰ ਜਨਾਹ ਹੋਇਆ, ਜੋ ਔਰਤਾਂ ਦੀ ਬੇਪੱਤੀ ਹੋਈ ਆ, ਜੋ ਉਹਨਾਂ ਦੇ ਮਾੜੇ ਹਾਲਾਤ ਹੋਏ ਆ ਨਾ, ਉਸ ਚੀਜ਼ ਦਾ ਜ਼ਿਕਰ ਇਸ ਕਵਿਤਾ ਦੇ ਵਿੱਚ ਕਵੀ ਨੇ ਕੀਤਾ ਹੈ, ਠੀਕ ਹੈ। ਸੋ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਾਂ ਇਹਦਾ ਆਨਸਰ ਬਣਾਵਾਂਗੇ। ਇਸ ਕਵਿਤਾ ਵਿੱਚ ਕਵੀ ਨੇ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਪੰਜਾਬ ਵਿੱਚ ਹੋਏ ਕਤਲੇਆਮ ਤੇ ਫਿਰਕੂ ਫਸਾਦ, ਫਿਰਕੂ ਹੁੰਦੇ ਧਰਮ ਦੇ ਨਾਮ ਤੇ ਜਿਹੜੀਆਂ ਲੜਾਈਆਂ ਹੁੰਦੀਆਂ ਹਿੰਦੂ ਮੁਸਲਮਾਨਾਂ ਦੀਆਂ, ਫਿਰਕੂ ਫਸਾਦਾਂ ਦੇ ਦ੍ਰਿਸ਼ ਨੂੰ ਬੜੇ ਹੀ ਦਰਦਨਾਕ ਤਰੀਕੇ ਨਾਲ ਪੇਸ਼ ਕੀਤਾ ਹੈ, ਕਿਉਂਕਿ ਇਸ ਵਿੱਚ ਪੰਜਾਬ ਦੀਆਂ ਲੱਖਾਂ ਧੀਆਂ ਬੇਸਹਾਰਾ ਹੋ ਗਈਆਂ। ਕਿਸੇ ਦਾ ਪਤੀ, ਕਿਸੇ ਧੀ ਦਾ ਭੈਣ ਦਾ ਭਰਾ ਤੇ ਕਿਸੇ ਦਾ ਪ੍ਰੇਮੀ ਮਾਰਿਆ ਗਿਆ, ਜਿਸ ਕਰਕੇ ਉਹ ਵਿਰਲਾਪ ਕਰਦੀਆਂ ਰੋ ਰਹੀਆਂ ਹਨ। ਵਿਰਲਾਪ ਕਰਨਾ ਦਾ ਮਤਲਬ ਹੁੰਦਾ ਹੈ ਕਿ ਜਦੋਂ ਅਸੀਂ ਅੰਦਰੋਂ ਤੱਕ ਟੁੱਟਦੇ ਹਾਂ, ਦੁਖੀ ਹੁੰਦੇ ਹਾਂ ਨਾ, ਤੇ ਧਾਹਾਂ ਮਾਰ ਮਾਰ ਕੇ ਰੋਂਦੇ ਹਾਂ, ਠੀਕ ਹੈ। ਸੋ ਇਹਦੇ ਵਿੱਚ ਤੁਸੀਂ ਦੱਸਣਾ ਆ ਕਿ ਇਹਦੇ ਵਿੱਚ ਉੱਨੀ ਸੌ ਸੰਤਾਲੀ ਦੀ ਵੰਡ ਦਾ ਜਿਹੜਾ ਹੈ ਉਸ ਸਮੇਂ ਜੋ ਕਤਲੇਆਮ ਹੋਇਆ, ਜੋ ਫਿਰਕੂ ਫਸਾਦ ਹੋਏ ਹੈ ਨਾ, ਉਹਦਾ ਦ੍ਰਿਸ਼ ਹੈ, ਕਿਉਂਕਿ ਉਹਦੇ ਵਿੱਚ ਲੱਖਾਂ ਧੀਆਂ ਬੇਸਹਾਰਾ ਹੋ ਗਈਆਂ, ਕਿਸੇ ਦਾ ਪਤੀ, ਕਿਸੇ ਦਾ ਭਰਾ, ਕਿਸੇ ਦਾ ਪ੍ਰੇਮੀ ਮਾਰਿਆ ਗਿਆ, ਜਿਸ ਕਰਕੇ ਉਹ ਜਿਹੜੀਆਂ ਆ ਵਿਰਲਾਪ ਕਰ ਰਹੀਆਂ ਆ, ਠੀਕ ਹੈ। ਕੁਐਸਚਨ ਨੰਬਰ ਚਾਰ ਹੈ, ਕਵਿੱਤਰੀ ਕਿਸ ਨੂੰ ਸੰਬੋਧਨ ਕਰ ਰਹੀ ਹੈ? ਸੋ ਸੰਬੋਧਨ ਦਾ ਮਤਲਬ ਹੁੰਦਾ ਕਿ ਕਿਸ ਨੂੰ ਐਡਰੈਸ ਕੀਤਾ ਗਿਆ ਹੈ ਇਸ ਕਵਿਤਾ ਦੇ ਵਿੱਚ। ਸੋ ਬੇਟਾ ਇਹਦਾ ਆਨਸਰ ਜਿਹੜਾ ਹੈ ਨਾ, ਆ ਤੁਹਾਡੀ ਬੁੱਕ ਦਾ ਨਾ ਜਿਹੜਾ ਹੈ ਦੇਖੋ ਸਮਰੀ ਲਿਖੀ ਹੋਈ ਆ। ਆ ਦੇਖੋ ਜਿੱਥੇ ਚੈਪਟਰ ਸਟਾਰਟ ਹੋ ਰਿਹਾ ਨਾ ਤੁਹਾਡੀ ਬੁੱਕ ਦੇ ਵਿੱਚ, ਅੱਜ ਆਖਾਂ ਵਾਰਿਸ ਸ਼ਾਹ ਨੂੰ ਚੈਪਟਰ ਪੰਜ ਆ, ਉਹਦੀ ਨਾ ਸਾਰ ਹੈ, ਸਮਰੀ ਆ, ਉਹ 'ਚ ਮੈਂ ਮਾਰਕ ਕੀਤਾ ਇਹਦਾ ਆਨਸਰ ਵੀ ਕਿਸ ਨੂੰ ਸੰਬੋਧਨ ਕੀਤਾ ਜਾ ਰਿਹਾ। ਸੋ ਦੇਖੋ ਤੁਸੀਂ ਇੱਥੋਂ ਸ਼ੁਰੂ ਕਰਨਾ ਹੈ। ਕਵਿੱਤਰੀ ਨੇ ਪੰਜਾਬ ਦੇ ਮਹਾਨ ਕਵੀ ਵਾਰਿਸ ਸ਼ਾਹ ਨੂੰ ਇਹ ਕਵਿਤਾ ਸੰਬੋਧਨ ਕੀਤੀ ਹੈ।
ਵਾਰਿਸ ਸ਼ਾਹ ਨੇ ਹੀਰ ਰਾਂਝੇ ਦੀ ਪ੍ਰੀਤ ਕਹਾਣੀ ਨੂੰ ਕਵਿਤਾ ਵਿੱਚ ਲਿਖਦਿਆਂ ਹੀਰ ਦੇ ਵਿਆਹੀ ਜਾਣ ਦੇ ਸਮੇਂ ਦੇ ਰੋਣ ਨੂੰ ਡਾਢੇ ਦਰਦ ਨਾਲ ਪੇਸ਼ ਕੀਤਾ ਸੀ। ਇਸ ਲਈ ਕਵਿੱਤਰੀ ਵਾਰਿਸ ਸ਼ਾਹ ਨੂੰ ਸੰਬੋਧਨ ਕਰਦੀ ਹੋਈ ਆਖਦੀ ਹੈ ਕਿ ਉਸ ਨੇ ਪੰਜਾਬ ਦੀ ਇੱਕ ਧੀ ਹੀਰ ਦੇ ਰੋਣ ਉੱਪਰ ਵੈਣ ਲਿਖੇ ਸਨ, ਪਰ ਅੱਜ ਪੰਜਾਬ ਦੀ ਇੱਕ ਧੀ ਨਹੀਂ ਸਗੋਂ ਲੱਖਾਂ ਧੀਆਂ ਰੋ ਰਹੀਆਂ ਹਨ, ਉਹ ਉੱਠ ਕੇ ਹੁਣ ਉਹਨਾਂ ਦਾ ਦੁੱਖ ਵੰਡਾਵੇ। ਠੀਕ ਹੈ, ਸੋ ਇੱਥੋਂ ਤੱਕ ਵੰਡਾਵੇ ਤੱਕ ਤੁਸੀਂ ਇਹਦਾ ਆਨਸਰ ਲਿਖਣਾ ਹੈ ਕਿ ਕਿਸ ਨੂੰ ਸੰਬੋਧਨ ਕੀਤਾ ਆ ਔਰ ਉਹਨੇ ਕਿਉਂ ਸੰਬੋਧਨ ਕੀਤਾ ਆ, ਕਿਉਂਕਿ ਵਾਰਿਸ ਸ਼ਾਹ ਨੇ ਇੱਕ ਧੀ ਭਾਵ ਹੀਰ ਦੇ ਰੋਣ ਦੇ ਉੱਪਰ ਇੰਨੀ ਵੱਡੀ ਜਿਹੜੀ ਆ ਕਵਿਤਾ ਲਿਖ ਮਾਰੀ ਸੀ, ਐਡਾ ਵੱਡਾ ਕਿੱਸਾ ਲਿਖ ਮਾਰਿਆ ਸੀ, ਤੇ ਅੱਜ ਜਿਹੜੀਆਂ ਆ ਇੱਕ ਨਹੀਂ ਬਲਕਿ ਲੱਖਾਂ ਧੀਆਂ ਰੋ ਰਹੀਆਂ, ਇਸ ਕਰਕੇ ਵਾਰਿਸ ਸ਼ਾਹ ਨੂੰ ਦੁਬਾਰਾ ਜਿਹੜਾ ਹੈ ਸੰਬੋਧਨ ਕੀਤਾ ਗਿਆ ਹੈ ਤਾਂ ਕਿ ਉਹ ਸਾਰੀਆਂ ਇਹਨਾਂ ਧੀਆਂ ਦਾ ਦੁੱਖ ਲਿਖੇ, ਉਹਨਾਂ ਦਾ ਦੁੱਖ ਵੰਡਾਵੇ ਤੇ ਉਹਨਾਂ ਦੇ ਦੁੱਖ ਦਾ ਜ਼ਿਕਰ ਆਪਣੀ ਕਵਿਤਾ ਦੇ ਰਾਹੀਂ ਕਰੇ। ਠੀਕ ਹੈ, ਸੋ ਇੱਥੇ ਦੁੱਖ ਵੰਡਾਵੇ ਤੱਕ ਤੁਸੀਂ ਇਹਦਾ ਆਨਸਰ ਜਿਹੜਾ ਹੈ ਉਹ ਮਾਰਕ ਕਰੋਗੇ। ਠੀਕ ਹੈ, ਅੱਗੋਂ ਜਿਹੜਾ ਬੇਟਾ ਨੈਕਸਟ ਤੁਹਾਡਾ ਕੁਐਸਚਨ ਹੈ, ਕੁਐਸਚਨ ਨੰਬਰ ਹੈ ਪੰਜ, ਪੰਜਾਂ ਪਾਣੀਆਂ ਤੋਂ ਕੀ ਭਾਵ ਹੈ? ਪੰਜਾਂ ਪਾਣੀਆਂ ਤੋਂ ਭਾਵ ਪੰਜਾਬ ਦੇ ਪੰਜ ਦਰਿਆ ਕਿਹੜੇ ਕਿਹੜੇ? ਸਤਲੁਜ, ਰਾਵੀ, ਬਿਆਸ, ਚਨਾਬ ਤੇ ਜੇਲਮ ਹਨ। ਕਿਉਂਕਿ ਜਿਹੜਾ ਪੰਜਾਬ ਹੈ ਨਾ ਉਹਨੂੰ ਪੰਜ ਜਮਾ ਆਬ, ਆਬ ਦਾ ਮਤਲਬ ਹੁੰਦਾ ਪੰਜ, ਮਤਲਬ ਪੰਜ ਪਾਣੀਆਂ ਦੀ ਧਰਤੀ ਗਿਣਦੇ ਆ, ਤੇ ਪੰਜ ਪਾਣੀ ਕਿਹੜੇ ਕਿਹੜੇ ਆ ਇਹਦੇ? ਪੰਜ ਦਰਿਆ ਆ। ਠੀਕ ਹੈ, ਸੋ ਕੀ ਭਾਵ ਹੈ? ਅਸਲ ਵਿੱਚ ਇਹ ਪੰਜ ਦਰਿਆਵਾਂ ਦੀ ਜਿਹੜੀ ਹੈ ਧਰਤੀ ਹੈ, ਜਿਸ ਵਿੱਚ ਕਹਿ ਲਓ ਕਿ ਇਹਦੇ ਪੰਜ ਦਰਿਆਵਾਂ ਦੇ ਵਿੱਚ ਜਿਹੜੀ ਹੈ ਨਾ ਕਿਸੇ ਨੇ ਨਫ਼ਰਤ ਦਾ ਤੇ ਫਿਰਕੂਪੁਣੇ ਦਾ ਜ਼ਹਿਰ ਮਿਲਾ ਦਿੱਤਾ ਹੈ। ਔਰ ਤੁਸ ਤੁਹਾਨੂੰ ਪਤਾ ਹੈ ਕਿ ਇਸ ਪਾਣੀ ਦਾ ਅਸਰ ਜਿਹੜਾ ਨਾ ਉਹ ਹੌਲੀ ਹੌਲੀ ਧਰਤ ਦੇ ਉੱਪਰ ਵੀ ਹੁੰਦਾ, ਧਰਤੀ ਦੇ ਉੱਪਰ ਵੀ ਹੁੰਦਾ, ਜਿਸ ਕਰਕੇ ਜੇਕਰ ਪਾਣੀ ਜ਼ਹਿਰੀਲਾ ਹੋਊਗਾ, ਉਹੀ ਪਾਣੀ ਧਰਤੀ ਦੇ ਉੱਪਰ ਵੀ ਆਏਗਾ ਤਾਂ ਉਹਦਾ ਧਰਤੀ ਦੇ ਉੱਪਰ ਵੀ ਅਸਰ ਜ਼ਰੂਰ ਹੋਏਗਾ। ਠੀਕ ਹੈ, ਇਹਦੇ ਵਿੱਚ ਵੀ ਕਵੀ ਨੇ ਇਹੀ ਕਹਿਣ ਦੀ ਕੋਸ਼ਿਸ਼ ਕੀਤੀ ਆ ਕਿ ਇਹ ਪੰਜ ਦਰਿਆ ਦਾ ਜਿਹੜਾ ਪਾਣੀ ਹੈ ਨਾ ਉਹਦੇ ਵਿੱਚ ਕਿਸੇ ਨੇ ਨਫ਼ਰਤ ਦਾ ਤੇ ਫਿਰਕੂਪੁਣੇ ਦਾ ਜ਼ਹਿਰ ਮਿਲਾ ਦਿੱਤਾ ਹੈ ਤੇ ਇਸ ਪਾਣੀ ਦਾ ਅਸਰ ਧਰਤੀ ਤੇ ਵੀ ਜਿਹੜਾ ਹੈ ਦੇਖਣ ਨੂੰ ਮਿਲਦਾ ਹੈ, ਜਿਸ ਕਰਕੇ ਲੋਕ ਨਫ਼ਰਤ ਦਾ ਸ਼ਿਕਾਰ ਹੋ ਕੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਏ ਫਿਰਦੇ ਹਨ। ਹੁਣ ਕਹਿਣ ਤੋਂ ਕੀ ਭਾਵ ਕਿ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਜਿਹੜਾ ਹੈ ਨਾ ਉਸ ਸਮੇਂ ਵੱਧ ਤੋਂ ਵੱਧ ਸਾਡੇ ਲੋਕਾਂ ਦੇ ਵਿੱਚ ਧਰਮ ਦੇ ਨਾਮ ਤੇ ਜਿਹੜਾ ਹੈ ਦੰਗੇ ਫਸਾਦ ਕਰਵਾਏ ਗਏ, ਹਿੰਦੂਆਂ ਮੁਸਲਮਾਨਾਂ ਨੂੰ ਆਪਸ ਦੇ ਵਿੱਚ ਲੜਾ ਦਿੱਤਾ ਗਿਆ, ਨਫ਼ਰਤ ਫੈਲਾ ਦਿੱਤੀ ਗਈ।
ਜਿਸ ਕਰਕੇ ਲੋਕ ਜਿਹੜੇ ਸੀ ਉਹ ਇੱਕ ਦੂਜੇ ਦੇ ਖੂਨ ਦੇ ਪਿਆਸੇ ਬਣ ਗਏ। ਇਹ ਅਸਰ ਜਿਹੜਾ ਸੀ ਨਾ ਸਿਰਫ ਪੰਜ ਦਰਿਆਵਾਂ ਦੇ ਪਾਣੀ ਵਿੱਚ ਬਲਕਿ ਧਰਤ ਤੇ ਵੀ ਦੇਖਣ ਨੂੰ ਮਿਲਿਆ, ਜਿਸ ਕਰਕੇ ਲੋਕ ਜਿਹੜੇ ਸੀ ਉਹ ਇੱਕ ਦੂਜੇ ਨੂੰ ਮਾਰਨ ਤੱਕ ਵੀ ਤੁਲੇ ਤੁਲ ਗਏ। ਠੀਕ ਹੈ, ਸੋ ਇਹ ਜਿਹੜਾ ਹੈ ਤੁਸੀਂ ਇੱਥੇ ਆਨਸਰ ਸਮ ਅਪ ਕਰਨਾ, ਕਿਉਂਕਿ ਇਹਦਾ ਜਿਹੜਾ ਨੈਕਸਟ ਕੁਐਸਚਨ ਹੈ ਨਾ ਬੇਟਾ, ਕਿਹੜਾ ਜ਼ਹਿਰ ਮਿਲਾ ਦਿੱਤਾ, ਉਹ ਸੇਮ ਇੱਥੋਂ ਹੀ ਤੁਹਾਡਾ ਆਨਸਰ ਜਿਹੜਾ ਹੈ ਪੰਜ ਨੰਬਰ 'ਚ ਹੀ ਬਣ ਜਾਣਾ ਆ ਕਿ ਜਿਹੜੀ ਪੰਜ ਦਰਿਆਵਾਂ ਦੀ ਧਰਤੀ ਸੀਗੀ ਨਾ ਸਾਡੀ ਪੰਜਾਬ, ਉਹਦੇ ਵਿੱਚ ਕਿਸੇ ਨੇ ਨਫ਼ਰਤ ਦਾ ਤੇ ਫਿਰਕੂਪੁਣੇ ਦਾ ਜ਼ਹਿਰ ਮਿਲਾ ਦਿੱਤਾ। ਸੋ ਸੇਮ ਹੀ ਹੈ, ਇਹਦੇ ਵਿੱਚ ਕਿਹੜਾ ਜ਼ਹਿਰ ਮਿਲਾ ਦਿੱਤਾ, ਦੋਨੋਂ ਕੁਐਸਚਨ ਦਾ ਆਨਸਰ ਤੁਸੀਂ ਸੇਮ ਹੀ ਲਿਖ ਦੇਣਾ ਹੈ। ਠੀਕ ਹੈ, ਅੱਗੇ ਹੈ ਕੁਐਸਚਨ ਨੰਬਰ ਹੈ ਬੇਟਾ ਸੱਤ, ਫਿਰਕਾ ਪ੍ਰਸਤੀ ਦਾ ਪਹਿਲਾ ਡੰਗ ਕਿਸ ਨੂੰ ਲੱਗਾ? ਮਤਲਬ ਕਿ ਜਿਹੜਾ ਇਹ ਫਿਰਕਾ ਪ੍ਰਸਤੀ, ਧਰਮ ਦੇ ਨਾਮ ਤੇ ਲੜਾਈ ਝਗੜੇ ਹੋਏ ਆ, ਉਹਦਾ ਸਭ ਤੋਂ ਪਹਿਲਾ ਅਸਰ, ਪਹਿਲਾ ਡੰਗ ਕਿਸ ਤੇ ਵੱਜਾ? ਹੁਣ ਇਹਦੇ ਵਿੱਚ ਉਹਨਾਂ ਨੇ ਕਿਹਾ ਆ ਕਿ ਫਿਰਕਾ ਪ੍ਰਸਤੀ ਦਾ ਪਹਿਲਾ ਡੰਗ ਜਿਹੜਾ ਨਾ ਮਦਾਰੀਆਂ ਨੂੰ ਵੱਜਾ। ਮਦਾਰੀ ਕੌਣ ਹੈ? ਮਦਾਰੀ ਤੋਂ ਭਾਵ ਹੈ ਸਾਡੇ ਰਾਜਸੀ ਤੇ ਧਾਰਮਿਕ ਲੀਡਰ, ਨੇਤਾ, ਜਿਹੜੇ ਸਾਡੇ ਦੇਸ਼ ਨੂੰ ਚਲਾਉਂਦੇ ਆ। ਹੁਣ ਜਿਹੜੇ ਧਾਰਮਿਕ ਤੇ ਰਾਜਸੀ ਲੀਡਰ ਜਿਹੜੇ ਸਾਡੇ ਦੇਸ਼ ਨੂੰ ਚਲਾਉਂਦੇ ਆ, ਜਿਹੜੇ ਕਿ ਕਹਿ ਲਓ ਜਿਨ੍ਹਾਂ ਦਾ ਮੁੱਖ ਕੰਮ ਇਸ ਜ਼ਹਿਰ ਨੂੰ ਖਤਮ ਕਰਨਾ ਹੈ, ਫਿਰਕੂਪੁਣੇ ਨੂੰ ਖਤਮ ਕਰਨਾ ਹੈ, ਅਗਰ ਉਹ ਨੇਤਾ ਹੀ ਜਿਹੜੇ ਆ ਉਹ ਇਸ ਦਾ ਸ਼ਿਕਾਰ ਬਣ ਜਾਣਗੇ ਤਾਂ ਫਿਰ ਜਿਹੜਾ ਹੈ ਸਾਡੇ ਦੇਸ਼ ਦਾ ਬਚਾਓ ਕੌਣ ਕਰੇਗਾ? ਇਹ ਜਿਹੜੀ ਹੈ ਇਹਦੇ ਵਿੱਚ ਬਹੁਤ ਵੱਡਾ ਕੁਐਸਚਨ ਪੁੱਛਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਆ ਕਿ ਅਸਲ ਦੇ ਵਿੱਚ ਜਿਹੜਾ ਨਾ ਫਿਰਕਾ ਪ੍ਰਸਤੀ ਦਾ ਪਹਿਲਾ ਡੰਗ ਮਦਾਰੀਆਂ ਨੂੰ ਲੱਗਾ ਆ, ਭਾਵ ਸਾਡੇ ਰਾਜਸੀ ਤੇ ਧਾਰਮਿਕ ਲੀਡਰ ਫਿਰਕੂਪੁਣੇ ਦਾ ਸ਼ਿਕਾਰ ਬਣ ਗਏ ਆ, ਜਿਸ ਕਰਕੇ ਫਿਰਕਾ ਪ੍ਰਸਤੀ ਦਾ ਜ਼ਹਿਰ ਖਤਮ ਕਰਨ ਵਾਲੇ ਮਦਾਰੀ ਜੋ ਮੰਤਰ ਪੜ੍ਹ ਕੇ ਜ਼ਹਿਰ ਦਾ ਉਪਾਅ ਕਰਦੇ ਸੀ, ਉਹ ਖਤਮ ਹੋ ਗਏ ਹਨ। ਭਾਵ ਜਿਹੜੇ ਆਪਣੀਆਂ ਨੀਤੀਆਂ ਦੇ ਰਾਹੀਂ ਸਾਡੇ ਲੀਡਰ ਜਿਹੜੇ ਆ ਨਾ ਹੌਲੀ ਹੌਲੀ ਦੇਸ਼ ਦੇ ਵਿੱਚੋਂ ਇਸ ਜ਼ਹਿਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਸੀ, ਦੇਸ਼ ਦੇ ਵਿੱਚ ਸ਼ਾਂਤੀ ਬਣਾਉਣ ਦੀ ਕੋਸ਼ਿਸ਼ ਕਰਦੇ ਸੀ, ਹੌਲੀ ਹੌਲੀ ਉਹ ਮਦਾਰੀ ਹੀ ਜਿਹੜੇ ਆ ਇਸ ਫਿਰਕੂਪੁਣੇ ਦਾ ਸ਼ਿਕਾਰ ਬਣ ਗਏ ਆ। ਉਹ ਇਸ ਡੰਗ ਦੇ ਅਸਰ ਤੋਂ ਬਚੇ ਨਹੀਂ ਰਹੇ, ਜਿਸ ਕਰਕੇ ਜਿਹੜਾ ਆ ਹੁਣ ਇਹ ਜ਼ਹਿਰ ਦਾ ਅਸਰ ਖਤਮ ਕਰਨ ਵਾਲੇ ਮਦਾਰੀ ਹੌਲੀ ਹੌਲੀ ਖਤਮ ਹੋ ਗਏ ਆ। ਠੀਕ ਹੈ, ਕੁੜੀਆਂ ਦੇ ਤਰਿੰਜਨ ਦਾ ਕੀ ਹਾਲ ਹੋ ਗਿਆ ਹੈ? ਠੀਕ ਹੈ, ਸੋ ਇਹਦੇ ਨਾਲ ਹੀ ਹੈ ਕਿਹੜੀ ਵੰਝਲੀ ਗੁਆਚ ਗਈ ਹੈ। ਸੋ ਬੇਟੇ, ਇਹ ਦੋਨੋਂ ਕੁਐਸਚਨ ਜਿਹੜੇ ਆ ਨਾ ਆਲਰੇਡੀ ਤੁਹਾਡੀ ਬੁੱਕ ਦੇ ਵਿੱਚ ਉਹਨਾਂ ਨੇ ਦੱਸੇ ਆ ਕਿ ਪਹਿਲਾ ਹੈ ਕਿ ਕੁੜੀਆਂ ਦੇ ਜਿਹੜਾ ਹੈ ਤਰਿੰਜਨ ਦਾ ਕੀ ਹਾਲ ਹੋਇਆ ਹੈ। ਦੇਖੋ ਬੇਟੇ, ਤੁਹਾਡਾ ਨਾ ਇਹਦੇ ਵਿੱਚ ਬੁੱਕ ਦੇ ਵਿੱਚ ਹੈ ਪੇਜ ਨੰਬਰ ਇੱਕ ਸੌ ਚੌਵੀ ਚਾਰ, ਇਹਦੀ ਨਾ ਜਿਹੜੀ ਆ ਦੇਖੋ ਐਕਸਪਲੇਨੇਸ਼ਨ ਦਿੱਤੀ ਹੋਈ ਆ।
ਜਿਹੜੀ ਉਹ 'ਚ ਦੱਸ ਦੇਖੋ ਦਿੱਤਾ ਹੋਇਆ, ਕਵਿੱਤਰੀ ਆਖਦੀ ਹੈ ਕਿ ਪੰਜਾਬ ਵਿੱਚ ਫੈਲੀ ਫਿਰਕੂ ਜ਼ਹਿਰ ਕਾਰਨ ਧੀਆਂ ਭੈਣਾਂ ਦੀ ਇੱਜ਼ਤ ਦਾ ਵੀ ਹੁਣ ਡਰ ਹੈ, ਜਿਸ ਕਰਕੇ ਸਭ ਪਾਸੇ ਹਫੜਾ ਦਫੜੀ ਮਚ ਗਈ ਹੈ। ਕੁੜੀਆਂ ਦੇ ਗਲਾਂ ਵਿੱਚੋਂ ਪਿਆਰ ਦੇ ਗੀਤ ਟੁੱਟ ਗਏ ਹਨ, ਤ੍ਰਿੰਜਣ ਦੀਆਂ ਸਹੇਲੀਆਂ ਟੁੱਟ ਗਈਆਂ ਹਨ। ਮਤਲਬ ਅੱਗੇ ਜਿੱਦਾਂ ਹੁਣ ਕੁੜੀਆਂ ਦੀ ਇੱਜ਼ਤ ਜਿਹੜੀ ਆ ਸੁਰੱਖਿਅਤ ਨਹੀਂ ਰਹੀ, ਹਫੜਾ ਦਫੜੀ ਮਚੀ ਹੋਈ ਹੈ, ਇਸ ਕਰਕੇ ਅੱਗੇ ਜਿੱਦਾਂ ਪਹਿਲਾਂ ਕੁੜੀਆਂ ਤ੍ਰਿੰਜਣ 'ਚ ਜੁੜ ਕੇ ਬਹਿੰਦੀਆਂ ਸੀ, ਗੀਤ ਗਾਉਂਦੀਆਂ ਸੀ ਨਾ, ਉਹ ਹੌਲੀ ਹੌਲੀ ਗੀਤ ਖਤਮ ਹੋ ਗਏ ਆ। ਤ੍ਰਿੰਜਣ ਦੇ ਵਿੱਚ ਉਹਨਾਂ ਨੇ ਬੈਠਣਾ ਬੰਦ ਕਰ ਦਿੱਤਾ ਆ। ਚਰਖਿਆਂ ਦੀ ਘੂਕਰ ਬੰਦ ਹੋ ਗਈ। ਕੁੜੀਆਂ ਜਿਹੜੀਆਂ ਮਿਲ ਕੇ ਚਰਖਾ ਕੱਤਦੀਆਂ ਸੀ ਨਾ, ਉਹਦੀ ਆਵਾਜ਼ ਆਉਂਦੀ ਸੀ, ਉਹ ਘੂਕਰ ਮਤਲਬ ਆਵਾਜ਼ ਆਣੀ ਹੁਣ ਬੰਦ ਹੋ ਗਈ ਹੈ। ਕੋਈ ਕੁੜੀ ਤ੍ਰਿੰਜਣ ਦੇ ਵਿੱਚ ਨਹੀਂ ਵਿਖਦੀ। ਇੰਜ ਪ੍ਰਤੀਤ ਹੋ ਰਿਹਾ ਹੈ ਜਿਵੇਂ ਲੁੱਡਣ ਨੇ ਬੇੜੀਆਂ ਨੂੰ ਸੇਜ ਸਮੇਤ ਰੋੜ ਦਿੱਤਾ ਹੋਵੇ। ਲੁੱਡਣ ਜਿਹੜਾ ਸੀ ਨਾ ਬੇਟਾ, ਉਹ ਸੀ ਹੀਰ ਦਾ ਮਲਾਹ, ਜਿਹੜਾ ਰੋਜ਼ ਹੀ ਉਸ ਕਹਿ ਲਓ ਕਸ਼ਤੀ ਨੂੰ ਲੈ ਕੇ ਜਾਂਦਾ ਸੀ। ਜਦੋਂ ਹੀਰ ਜਾਂਦੀ ਹੁੰਦੀ ਸੀ ਕਸ਼ਤੀ 'ਚ ਬਹਿ ਕੇ, ਤੇ ਲੁੱਡਣ ਉਹਨੂੰ ਚਲਾਉਂਦਾ ਹੁੰਦਾ ਸੀ। ਪਰ ਅਖੀਰ ਦੇ ਵਿੱਚ ਹੀਰ ਰਾਂਝੇ ਦੇ ਦੁਸ਼ਮਣ ਉਹਨਾਂ ਦੇ ਆਪਣੇ ਹੀ ਬਣ ਗਏ ਸੀ। ਇਸ ਤਰ੍ਹਾਂ ਉਹਨੂੰ ਲੱਗਦਾ ਸੀ ਕਿ ਜਿਹੜਾ ਰਖਵਾਲਾ ਹੈ ਨਾ, ਭਾਵ ਮਲਾਹ ਹੈ, ਉਹਨੇ ਆਪ ਹੀ ਕਸ਼ਤੀ ਡੋਬ ਦਿੱਤੀ ਹੋਵੇ। ਜਿਵੇਂ ਲੁੱਡਣ ਨੇ ਬੇੜੀਆਂ ਨੂੰ ਸੇਜ ਸਮੇਤ ਰੋੜ ਦਿੱਤਾ ਹੋਵੇ ਅਤੇ ਪਿੱਪਲਾਂ ਨੇ ਪੀਂਘਾਂ ਨੂੰ ਡਾਲੀਆਂ ਸਮੇਤ ਤੋੜ ਦਿੱਤਾ ਹੋਵੇ। ਸੋ ਜਿਹੜੀਆਂ ਕੁੜੀਆਂ ਅੱਗੇ ਪਿੱਪਲ ਦੇ ਉੱਪਰ ਪੀਂਘਾਂ ਪਾ ਕੇ ਝੂਟਦੀਆਂ ਸੀ, ਅੱਜ ਇਸ ਤਰ੍ਹਾਂ ਲੱਗਦਾ ਉਸ ਪਿੱਪਲ ਨੇ ਖੁਦ ਹੀ ਜਿਹੜਾ ਹੈ ਉਹ ਡਾਲੀ ਸਮੇਤ ਪੀਂਘ ਨੂੰ ਤੋੜ ਦਿੱਤਾ ਹੈ। ਕਹਿਣ ਤੋਂ ਕੀ ਭਾਵ ਹੈ ਕਿ ਜਿਹੜੇ ਰਖਵਾਲੇ ਸੀ ਉਹੀ ਜਿਹੜੇ ਆ ਪਿਆਰ ਦੇ ਕੀ ਬਣ ਗਏ ਆ, ਦੁਸ਼ਮਣ ਬਣ ਗਏ। ਇੱਥੋਂ ਤੱਕ ਤੁਹਾਡਾ ਆਨਸਰ ਜਿਹੜਾ ਹੈ ਉਹ ਖਤਮ ਹੋਏਗਾ। ਅੱਗੇ ਜਿਹੜਾ ਆਪਾਂ ਕੁਐਸਚਨ ਕੀਤਾ ਸੀ ਕਿ ਕਿਹੜੀ ਵੰਝਲੀ ਗਵਾਚ ਗਈ ਹੈ, ਇਹਦੇ ਨਾਲ ਹੀ ਹੈ, ਕਵਿੱਤਰੀ ਆਖਦੀ ਹੈ ਕਿ ਵੰਝਲੀ ਵਿੱਚ ਕਦੇ ਪਿਆਰ ਦੀ ਫੂਕ ਵੱਜਦੀ ਸੀ। ਅਸਲ ਦੇ ਵਿੱਚ ਬੇਟਾ ਵੰਝਲੀ ਮਸ਼ਹੂਰ ਸੀ ਰਾਂਝੇ ਦੀ। ਰਾਂਝਾ ਜਿਹੜਾ ਹੈ ਨਾ, ਬੜੀ ਮਿੱਠੀ ਆਵਾਜ਼ ਦੇ ਵਿੱਚ ਬੰਸਰੀ ਵਜਾਉਂਦਾ ਸੀ, ਜਿਹਨੂੰ ਦੇਖ ਕੇ ਨਾ ਹੀਰ ਇੱਕਦਮ ਮਸਤ ਹੋ ਜਾਂਦੀ ਸੀ। ਉਹ ਪਿਆਰ ਭਰੀ ਵੰਝਲੀ ਸੀ। ਪਰ ਅੱਜ ਇਸ ਤਰ੍ਹਾਂ ਲੱਗਦਾ ਹੈ ਕਿ ਉਹ ਪਿਆਰ ਭਰੀ ਵੰਝਲੀ ਜਿਹੜੀ ਕਿ ਹੀਰ ਤੇ ਰਾਂਝੇ ਦੇ ਪਿਆਰ ਦਾ ਪ੍ਰਤੀਕ ਸੀ ਨਾ, ਅੱਜ ਉਹ ਲੱਗਦਾ ਕਿ ਵੰਝਲੀ ਜਿਹੜੀ ਆ ਉਹ ਕਿਤੇ ਗੁਆਚ ਹੀ ਗਈ ਹੈ, ਕਿਉਂਕਿ ਪਿਆਰ ਤਾਂ ਹੌਲੀ ਹੌਲੀ ਖਤਮ ਹੀ ਹੋ ਗਿਆ। ਵੰਝਲੀ ਵਿੱਚ ਕਦੇ ਪਿਆਰ ਦੀ ਫੂਕ ਵੱਜਦੀ ਸੀ ਨਾ, ਉਹ ਵੰਝਲੀ ਹੁਣ ਗਵਾਚ ਗਈ ਹੈ। ਰਾਂਝੇ ਦੇ ਸਾਰੇ ਭਰਾ ਪਿਆਰ ਕਰਨਾ ਭੁੱਲ ਗਏ ਹਨ, ਭਾਵ ਹਰ ਪੰਜਾਬੀ ਗੱਭਰੂ ਪਿਆਰ ਕਰਨਾ ਭੁੱਲ ਕੇ ਇੱਕ ਦੂਜੇ ਦੀਆਂ ਧੀਆਂ ਭੈਣਾਂ ਨੂੰ ਉਦੇਲ ਰਿਹਾ ਹੈ, ਮਤਲਬ ਖਿੱਚਾ ਧੂਹੀ ਕਰ ਰਿਹਾ। ਜਿਹੜੀ ਸੱਚਾ ਪਿਆਰ ਸੀ ਨਾ ਅੱਗੇ, ਜਿੱਦਾਂ ਹੀਰ ਰਾਂਝੇ ਦੇ ਪਿਆਰ ਦੀ ਮਿਸਾਲ ਦਿੱਤੀ ਜਾਂਦੀ ਆ, ਅੱਜ ਉਹ ਕਹਿ ਲਓ ਗੱਭਰੂ ਤੇ ਮੁਟਿਆਰਾਂ ਦੇ ਵਿੱਚ ਪਿਆਰ ਹੌਲੀ ਹੌਲੀ ਖਤਮ ਹੋ ਗਿਆ। ਅੱਜ ਹਰ ਗੱਭਰੂ ਜਿਹੜਾ ਹੈ ਨਾ, ਉਹ ਪਿਆਰ ਭੁੱਲ ਕੇ ਧੀਆਂ ਭੈਣਾਂ ਨੂੰ ਜ਼ਬਰਦਸਤੀ ਉਧੇਲ ਰਿਹਾ ਹੈ ਔਰ ਉਹਦੇ ਨਾਲ ਜਿਹੜਾ ਹੈ ਜ਼ਬਰਦਸਤੀ ਕਰ ਰਿਹਾ ਹੈ। ਸੋ ਇਸ ਤਰ੍ਹਾਂ ਜਿਹੜੀ ਆ ਪਿਆਰ ਭਰੀ ਵੰਝਲੀ ਸੀ, ਉਹ ਹੌਲੀ ਹੌਲੀ ਵੱਜਣੀ ਕੀ ਹੋ ਗਈ ਹੈ, ਬੰਦ ਹੋ ਗਈ ਹੈ।
ਨੈਕਸਟ ਸਾਡੇ ਕੋਲ ਬੇਟੇ ਕੁਐਸਚਨ ਹੈ ਜਿਹੜਾ ਕੁਐਸਚਨ ਨੰਬਰ ਦਸ ਹੈ, ਹੇਠਾਂ ਦਿੱਤੇ ਕਾਵਿ ਟੋਟੇ ਦੀ ਪ੍ਰਸੰਗ ਸਹਿਤ ਵਿਆਖਿਆ ਕਰੋ। ਇਹ ਪ੍ਰਸੰਗ ਸਹਿਤ ਵਿਆਖਿਆ ਤੁਹਾਡੀ ਜਿਹੜੀ ਹੈ ਆਲਰੇਡੀ ਵਰਕਬੁੱਕ 'ਚ ਸਾਰੀ ਐਕਸਪਲੇਨ ਕੀਤੀ ਹੋਈ ਹੈ। ਪੈਰਾਗ੍ਰਾਫ ਹੈ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿ। ਸੋ ਬੇਟੇ, ਇਹ ਜਿਹੜਾ ਹੈ ਨਾ ਫਸਟ ਹੀ ਪੈਰਾਗ੍ਰਾਫ ਤੁਹਾਡੀ ਪੋਇਮ ਦਾ, ਜਿਹੜਾ ਆਲਰੇਡੀ ਤੁਹਾਡੀ ਬੁੱਕ ਦੇ ਵਿੱਚ ਦੇਖੋ, ਆਹ ਦੇਖੋ, ਪੇਜ ਨੰਬਰ ਇੱਕ ਸੌ ਇਕੱਈ ਦੇ ਉੱਪਰ ਪਹਿਲਾ ਹੀ ਪੈਰਾਗ੍ਰਾਫ ਹੈ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਠੀਕ ਹੈ। ਇਹ ਸਾਰੀ ਐਕਸਪਲੇਨੇਸ਼ਨ ਜਿਹੜੀ ਹੈ ਨਾ ਪੇਜ ਨੰਬਰ ਇੱਕ ਸੌ ਬਾਈ ਦੇ ਉੱਪਰ ਪੂਰਾ ਪ੍ਰਸੰਗ ਤੇ ਨਾਲ ਪੂਰੀ ਵਿਆਖਿਆ ਆਲਰੇਡੀ ਉਹਨਾਂ ਨੇ ਪੂਰੀ ਦੀ ਪੂਰੀ ਪੈਰਾਗ੍ਰਾਫ ਦੀ ਦਿੱਤੀ ਹੋਈ ਆ। ਸੋ ਤੁਸੀਂ ਇੱਥੋਂ ਦੇਖ ਕੇ, ਔਰ ਇਹ ਵਿਆਖਿਆ ਜਿਹੜੀ ਹੈ ਮੈਂ ਵੀ ਆਪਣੀ ਵੀਡੀਓ 'ਚ ਕਰਵਾਈ ਹੋਈ ਹੈ ਤੇ ਇੱਥੇ ਵੀ ਜਿਹੜੀ ਹੈ ਸਾਰੀ ਦਿੱਤੀ ਹੋਈ ਆ, ਠੀਕ ਹੈ। ਅੱਗੇ ਹੈ ਤੁਹਾਡਾ ਐਮ ਸੀ ਕਿਊ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਵਿਤਾ ਕਿਸ ਦੁਆਰਾ ਲਿਖੀ ਗਈ ਹੈ? ਅੰਮ੍ਰਿਤਾ ਪ੍ਰੀਤਮ। ਕਵਿੱਤਰੀ ਕਿਹੜੇ ਸਮੇਂ ਨੂੰ ਆਧਾਰ ਬਣਾ ਕੇ ਕਵਿਤਾ ਲਿਖਦੀ ਹੈ? ਉੱਨੀ ਸੌ ਸੰਤਾਲੀ ਦੀ ਵੰਡ ਨੂੰ ਆਧਾਰ ਬਣਾਇਆ ਉਹਨੇ। ਕੁਐਸਚਨ ਨੰਬਰ ਤਿੰਨ, ਵਾਰਿਸ ਸ਼ਾਹ ਕਿੱਸਾਕਾਰ ਦੁਆਰਾ ਕਿਹੜਾ ਕਿੱਸਾ ਮਸ਼ਹੂਰ ਹੋਇਆ ਹੈ? ਹੀਰ ਰਾਂਝਾ। ਹੁਸਨ ਇਸ਼ਕ ਦੇ ਚੋਰ ਕਿਸ ਵਰਗੇ ਬਣ ਗਏ ਆ? ਕੈਦੋ ਵਰਗੇ। ਕੈਦੋ ਸੀ ਹੀਰ ਦਾ ਚਾਚਾ, ਜਿਹਨੇ ਹੀਰ ਨੂੰ ਜ਼ਹਿਰ ਭਰਿਆ ਲੱਡੂ ਖਵਾਇਆ ਸੀ। ਪੰਜਾਬ ਦੇ ਪੰਜ ਦਰਿਆਵਾਂ ਵਿੱਚ ਕੀ ਮਿਲਾ ਦਿੱਤਾ ਗਿਆ ਹੈ? ਜ਼ਹਿਰ ਮਿਲਾ ਦਿੱਤਾ ਗਿਆ ਹੈ। ਕਵਿੱਤਰੀ ਵਾਰਿਸ ਸ਼ਾਹ ਨੂੰ ਕੀ ਸੰਬੋਧਨ ਕਰਦੀ ਹੈ? ਬੇਟਾ, ਸੇਮ ਕੁਐਸਚਨ ਆਪਾਂ ਕੀਤਾ ਹੈ, ਕਵਿੱਤਰੀ ਕਿਸ ਨੂੰ ਸੰਬੋਧਨ ਕਰ ਰਹੀ ਹੈ? ਸਾਰੇ ਦਾ ਸਾਰਾ ਸੇਮ ਆਨਸਰ ਆ, ਨੋ ਚੇਂਜਸ ਦੇ ਆ। ਜਿਹੜਾ ਤੁਹਾਨੂੰ ਮੈਂ ਮਾਰਕ ਕਰਵਾਇਆ ਨਾ, ਉਹ ਸੇਮ ਆਨਸਰ ਇਹਦਾ ਬਣਨਾ, ਠੀਕ ਹੈ। ਅੱਜ ਪੰਜਾਬ ਦੀਆਂ ਧੀਆਂ ਦਾ ਕੀ ਹਾਲ ਹੋ ਗਿਆ? ਸੇਮ ਹੈ ਜਿਹੜਾ ਪਹਿਲਾ ਕੁਐਸਚਨ ਕਰਾਇਆ ਆ, ਅੱਜ ਪੰਜਾਬ ਦੀਆਂ ਧੀਆਂ ਕਿਉਂ ਰੋ ਰਹੀਆਂ ਹਨ? ਸੇਮ ਆਨਸਰ ਹੈ, ਠੀਕ ਹੈ। ਤੀਸਰੇ ਵਾਲਾ ਉਹ ਸੇਮ ਹੀ ਆਨਸਰ ਉਹ ਚ ਲਿਖੋਗੇ ਤੁਸੀਂ, ਠੀਕ। ਵੰਡ ਨਾਲ ਕੀ ਕੀ ਵੰਡਿਆ ਗਿਆ? ਹੁਣ ਵੰਡ ਦੇ ਨਾਲ ਬੇਟਾ ਕੀ ਕੀ ਵੰਡਿਆ ਗਿਆ ਸੀ? ਸਾਰਾ ਕੁਝ ਹੀ ਵੰਡਿਆ ਗਿਆ। ਪਹਿਲੀ ਗੱਲ ਤਾਂ ਸਾਡਾ ਦੇਸ਼, ਠੀਕ ਹੈ, ਸਾਡਾ ਦੇਸ਼ ਜਿਹੜਾ ਸੀ ਉਹ ਵੰਡ ਹੋ ਗਿਆ ਦੋ ਹਿੱਸਿਆਂ ਦੇ ਵਿੱਚ। ਭਾਰਤ ਅਲੱਗ ਬਣ ਗਿਆ ਤੇ ਪਾਕਿਸਤਾਨ ਅਲੱਗ ਬਣ ਗਿਆ। ਜਿਹੜਾ ਪਹਿਲਾਂ ਸਾਰਾ ਹਿੰਦੁਸਤਾਨ ਸੀ ਨਾ, ਉਹ ਦੋ ਹਿੱਸਿਆਂ 'ਚ ਵੰਡਿਆ ਗਿਆ। ਭਾਰਤ ਅਲੱਗ ਹੋ ਗਿਆ ਤੇ ਪਾਕਿਸਤਾਨ ਅਲੱਗ ਹੋ ਗਿਆ। ਦੂਸਰਾ, ਹਿੰਦੂ ਅਲੱਗ ਹੋ ਗਏ ਤੇ ਮੁਸਲਮਾਨ ਅਲੱਗ ਹੋ ਗਏ। ਬਾਕੀ ਵੰਡ ਦੇ ਨਾਲ ਜਿਹੜਾ ਜੋ ਕੁਝ ਹੋਇਆ, ਉਹਦਾ ਅਸੀਂ ਇਹਦੀ ਜਿਹੜਾ ਹੈ ਇੱਥੋਂ ਲਿਖਣਾ ਆ ਬੇਟੇ।
ਆ ਦੇਖੋ, ਉੱਨੀ ਸੌ ਸੰਤਾਲੀ ਦੇ ਫਿਰਕੂ ਫਸਾਦਾਂ ਨੇ ਪੰਜਾਬ ਦੀ ਧਰਤੀ ਨੂੰ ਫਿਰਕਾ ਪ੍ਰਸਤ ਬਣਾ ਦਿੱਤਾ, ਜਿਸ ਕਰਕੇ ਇੱਥੋਂ ਪ੍ਰੇਮ ਪਿਆਰ ਦੀਆਂ ਗੱਲਾਂ ਖਤਮ ਹੋ ਗਈਆਂ। ਪੰਜਾਬੀ ਸੱਭਿਆਚਾਰ, ਤ੍ਰਿੰਜਨ, ਪਿਆਰ ਸਭ ਕੁਝ ਭੁੱਲ ਗਿਆ। ਪੰਜਾਬੀ ਨੌਜਵਾਨ ਪ੍ਰੀਤ ਨੂੰ ਭੁੱਲ ਕੇ ਇਸਤਰੀਆਂ ਉੱਤੇ ਜ਼ੁਲਮ ਢਾਉਣ ਲੱਗ ਪਏ। ਠੀਕ ਹੈ, ਇਹ ਨਾਲ ਤੁਸੀਂ ਲਿਖਣਾ ਆ। ਬਾਕੀ ਜਿਹੜਾ ਹੈ ਕੀ ਕੀ ਵੰਡਿਆ ਗਿਆ? ਸਾਡਾ ਦੇਸ਼ ਵੰਡੇ ਗਏ, ਸਾਡੇ ਲੋਕ ਵੰਡੇ ਗਏ। ਦੇਸ਼ ਵੀ ਵੰਡੇ ਗਏ ਤੇ ਲੋਕ ਵੀ ਵੰਡੇ ਗਏ। ਜਿਹੜੇ ਆ ਹਿੰਦੂ ਅਲੱਗ ਤੇ ਮੁਸਲਮਾਨ ਅਲੱਗ ਹੋ ਗਏ। ਬਾਕੀ ਐਕਸਪਲੇਨੇਸ਼ਨ ਉੱਥੋਂ ਦੇ। ਗੱਭਰੂ ਇਸਤਰੀਆਂ ਉੱਪਰ ਕੀ ਢਾਉਣ ਲੱਗੇ? ਕਵਿੱਤਰੀ ਦੱਸਦੀ ਹੈ ਕਿ ਜਿਸ ਪੰਜਾਬ ਦੀ ਧਰਤੀ ਤੇ ਪਿਆਰ ਭਰੀ ਵੰਝਲੀ, ਵੰਝਲੀ ਮਤਲਬ ਬੰਸਰੀ, ਵੱਜਦੀ ਸੀ, ਉਹ ਹੁਣ ਕਿਤੇ ਗੁਆਚ ਗਈ ਹੈ, ਕਿਉਂਕਿ ਹੁਣ ਸਾਰੇ ਹੀ ਕੈਦੋ ਵਾਂਗ, ਠੀਕ ਹੈ, ਕੈਦੋ ਜਿਹੜਾ ਸੀ ਉਹ ਹੀਰ ਦਾ ਚਾਚਾ ਸੀ ਔਰ ਉਹ ਜਿਹੜਾ ਸੀ ਹੀਰ ਤੇ ਰਾਂਝੇ ਦੇ ਪਿਆਰ ਦਾ ਦੁਸ਼ਮਣ ਸੀ। ਉਹ ਨਹੀਂ ਸੀ ਚਾਹੁੰਦਾ ਕਿ ਹੀਰ ਤੇ ਰਾਂਝਾ ਇੱਕ ਹੋਣ, ਕਿਉਂਕਿ ਹੁਣ ਸਾਰੇ ਹੀ ਕੈਦੋ ਵਾਂਗ ਹੁਸਨ ਇਸ਼ਕ ਦੇ ਚੋਰ ਬਣ ਗਏ ਆ, ਜਿਸ ਕਰਕੇ ਅੱਜ ਦੇ ਗੱਭਰੂ ਇਸਤਰੀਆਂ ਉੱਪਰ ਜ਼ੁਲਮ ਕਰ ਰਹੇ ਆ ਤੇ ਉਹਨਾਂ ਨੂੰ ਜ਼ਬਰਦਸਤੀ ਉਧੇਲ ਰਹੇ ਆ। ਠੀਕ ਹੈ, ਅੱਗੋਂ ਹੈ ਸ਼ਬਦ ਅਰਥ ਹੈ। ਪਹਿਲਾ ਹੈ ਵਿਊ ਵਿਲੱਸੀ। ਵਿਊ ਵਿਲੱਸੀ ਦਾ ਹੁੰਦਾ ਜ਼ਹਿਰ ਨਾਲ ਭਰੀ ਹਵਾ। ਵੰਝਲੀ ਦਾ ਮਤਲਬ ਬੰਸਰੀ ਤੇ ਜਰਖੇਜ਼ ਦਾ ਮਤਲਬ ਹੁੰਦਾ ਹੈ ਉਪਜਾਊ। ਠੀਕ ਹੈ, ਜਿਹੜੀ ਬੜੀ ਹੀ ਉਪਜਾਊ ਭੂਮੀ ਹੋਵੇ ਉਹਨੂੰ ਕਹਿੰਦੇ ਆ। ਠੀਕ ਹੈ, ਸੋ ਇਹ ਤੁਹਾਡਾ ਚੈਪਟਰ ਹੋ ਗਿਆ ਬੇਟੇ ਫਿਫਥ, ਅੱਜ ਆਖਾਂ ਵਾਰਿਸ ਸ਼ਾਹ ਨੂੰ। ਜੇ ਇਸ ਤੋਂ ਇਲਾਵਾ, ਵੈਸੇ ਤਾਂ ਆਪਾਂ ਪੋਇਮ ਸਿਕਸਥ ਕਰਾਂਗੇ ਜਿਉਂਦੇ ਭਗਵਾਨ, ਇਸ ਤੋਂ ਇਲਾਵਾ ਜੇ ਤੁਹਾਨੂੰ ਕੋਈ ਹੋਰ ਤੁਸੀਂ ਕੋਈ ਵੀ ਚੈਪਟਰ ਦਾ ਪੁੱਛਣਾ ਚਾਹੁੰਦੇ ਹੋ ਜਾਂ ਕੁਝ ਵੀ ਹੈ, ਤਾਂ ਪਲੀਜ਼ ਮੈਨੂੰ ਜਿਹੜਾ ਹੈ ਕਮੈਂਟ ਬਾਕਸ ਦੇ ਵਿੱਚ ਦੱਸੋ, ਤਾਂ ਕਿ ਆਪਾਂ ਨੈਕਸਟ ਵੀਡੀਓ ਫਿਰ ਉਹਦੀ ਬਣਾ ਸਕੀਏ। ਠੀਕ ਹੈ, so thank you so much.